ਬਟਾਲਾ ਨੇੜਲੇ ਪਿੰਡ ਥਿੰਦ ਧਾਰੀਵਾਲ ਵਿੱਚ ਪੁਲਿਸ ਅਤੇ ਗੈਂਗਸਟਰ ਦੇ ਵਿੱਚ ਚੱਲੀ ਗੋਲਾਬਾਰੀ ਦੌਰਾਨ ਇੱਕ ਗੈਂਗਸਟਰ ਜ਼ਖਮੀ ਹੋ ਗਿਆ। ਗੈਂਗਸਟਰ ਮੋਹਿਤ ਸ਼ਾਹ, ਜਿਸ ਨੇ ਕਿ ਕੁਝ ਦਿਨ ਪਹਿਲਾਂ ਕਾਲਜ ਅਤੇ ਸਕੂਲ ਦੇ ਨੇੜੇ ਗੋਲੀ ਚਲਾਈ ਸੀ, ਇਸ ਮਾਮਲੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਦੋ ਦਿਨ ਪਹਿਲਾਂ ਸੀਆਈਏ ਸਟਾਫ ਅਤੇ ਬਟਾਲਾ ਸਿਟੀ ਦੇ ਡੀਐਸਪੀ ਸੰਜੀਵ ਕੁਮਾਰ ਦੀ ਅਗਵਾਈ ਦੇ ਵਿੱਚ ਇੱਕ ਘਰੋਂ ਪੰਜ ਗੈਂਗਸਟਰ ਫੜੇ ਗਏ ਸਨ। ਉਹਨਾਂ ਵਿੱਚੋਂ ਇੱਕ ਇਹ ਵੀ ਸੀ। ਇਸ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਸੀ ਕਿ ਇਸ ਨੇ ਹੈਰੋਇਨ ਪਿੰਡ ਧਾਰੀਵਾਲ ਥਿੰਦ ਦੇ ਨਹਿਰ ਦੇ ਕੰਢੇ ਲੁਕਾਈ ਹੋਈ ਹੈ ਅਤੇ ਇਸ ਦੀ ਬਰਾਮਦਗੀ ਕਰਨ ਲਈ ਪੁਲਿਸ ਇਸ ਨੂੰ ਇੱਥੇ ਲੈ ਕੇ ਆਈ। ਜਿਸ ਜਗ੍ਹਾ ਤੇ ਹੈਰੋਇਨ ਨੱਪੀ ਸੀ, ਉਹ ਜਗ੍ਹਾ ਜਦੋਂ ਐਸਐਚਓ ਸਿਟੀ ਬਟਾਲਾ ਲੈ ਕੇ ਪਹੁੰਚੇ ਤਾਂ ਹੈਰੋਇਨ ਦੀ ਬਜਾਏ ਇਸ ਨੇ ਪਿਸਟਲ ਕੱਢ ਕੇ ਪੁਲਿਸ ਤੇ ਦੋ ਰਾਉਂਡ ਫਾਇਰ ਕਰ ਦਿੱਤੇ। ਜਵਾਬੀ ਫਾਇਰ ਐਸਐਚਓ ਸਿਟੀ ਵੱਲੋਂ ਵੀ ਕੀਤਾ ਗਿਆ, ਜੋ ਗੈਂਗਸਟਰ ਦੀ ਲੱਤ ਦੇ ਵਿੱਚ ਲੱਗਾ, ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਪੁਲਿਸ ਨੂੰ ਮੌਕੇ ਤੇ ਪਿਸਟਲ ਅਤੇ ਕਾਰਤੂਸ ਵੀ ਬਰਾਮਦ ਹੋਏ।
ਜੀ, ਅੱਜ ਬਟਾਲਾ ਪੁਲਿਸ ਵੱਲੋਂ ਸਿਟੀ ਪੁਲਿਸ ਦੇ ਵਿੱਚ ਇੱਕ ਮੁਕੱਦਮਾ ਦਰਜ ਸੀਗਾ, ਜਿਹਦੇ ਵਿੱਚ ਅ, ਦੋ ਦਿਨ ਪਹਿਲਾਂ ਹੀ ਤੁਹਾਨੂੰ ਅ, ਪਤਾ ਹੈ ਕਿ ਇੱਥੇ ਇਹਨਾਂ ਨੇ ਪੰਜ ਦੋਸ਼ੀਆਂ ਨੂੰ ਅਰੈਸਟ ਕੀਤਾ ਸੀਗਾ। ਇਹ ਪੰਜ ਦੋਸ਼ੀ ਉਹੀ ਦੋਸ਼ੀ ਨੇ ਜਿਨ੍ਹਾਂ ਨੇ ਰੀਸੈਂਟ ਟਾਈਮਸ ਵਿੱਚ, ਰੀਸੈਂਟ ਇੱਕ ਦੋ ਮਹੀਨੇ ਦੇ ਅੰਦਰ ਇੱਥੇ ਅ, ਪੰਜ ਵਾਰਦਾਤਾਂ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਇਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ। ਗ੍ਰੰਥਗੜ੍ਹ ਵਿੱਚ ਇਹਨਾਂ ਨੇ ਗੋਲੀ ਚਲਾਈ ਸੀਗੀ, ਇਹਨਾਂ ਨੇ ਫਿਰ ਸ਼ੇਰਪੁਰ ਅ, ਪਿੰਡ ਵਿੱਚ ਗੋਲੀ ਚਲਾਈ ਸੀਗੀ। ਇਸ ਤੋਂ ਬਾਅਦ ਐਸਐਲ ਬਾਵਾ ਕਾਲਜ, ਉੱਥੇ ਦਿਨ ਦਿਹਾੜੇ ਇਹਨੇ ਜਿਹੜੇ ਅ, ਲੜ- ਲੜਕੇ ਸੀਗੇ, ਇਹਨਾਂ ਨੇ ਗੈਂਗ ਵਾਰ ਕੀਤੀ ਤੇ ਦਿਨ ਦਿਹਾੜੇ ਅ, ਗੋਲੀਆਂ ਚਲਾਈਆਂ, ਜਿਹਦੇ ਨਾਲ ਬਟਾਲਾ ਸ਼ਹਿਰ ਵਿੱਚ ਬਹੁਤ ਹੀ ਸਹਿਮ ਦਾ ਮਾਹੌਲ ਅ, ਪੈਦਾ ਹੋ ਗਿਆ ਸੀਗਾ। ਇਸ ਤੋਂ ਬਾਅਦ ਇਹਨਾਂ ਨੇ ਰੀਸੈਂਟਲੀ ਫਿਰ ਗਾਂਧੀ ਕੈਂਪ ਦੇ ਵਿੱਚ ਇਹਨਾਂ ਨੇ ਗੋਲੀ ਚਲਾਈ, ਜਿੱਥੇ ਤਿੰਨ ਜਣੇ ਇੰਜਰਡ ਹੋਏ ਸੀ। ਮੈਂ ਦੱਸਣਾ ਚਾਹਾਂਗਾ ਕਿ ਇਹ ਦੋ ਗਰੁੱਪ ਸੀਗੇ, ਅ, ਇੱਕ ਤੇ ਰਾਹੁਲ ਦਾਤਰ ਤੇ ਅਮਰ ਆਂਡੇ ਦਾ ਗਰੁੱਪ ਸੀਗਾ ਤੇ ਦੂਜੇ ਪਾਸੇ ਸਾਜਨ ਲੌਂਡੇ ਦਾ ਗਰੁੱਪ ਸੀਗਾ, ਜੇ ਤਿੰਨੋਂ ਹੀ ਨੋਟੋਰੀਅਸ ਕ੍ਰਿਮੀਨਲਸ ਨੇ ਇੱਥੇ ਅ, ਬਟਾਲਾ ਦੇ। ਤੇ ਇਹਨਾਂ ਦਾ ਹੀ ਜਿਹੜਾ ਰਾਹੁਲ ਦਾਤਰ ਗਰੁੱਪ ਦਾ ਇੱਕ ਮੇਨ ਕਰਿੰਦਾ ਸੀਗਾ, ਮੇਨ ਇਹਨਾਂ ਦਾ ਗੁਰਗਾ ਸੀਗਾ, ਉਹ ਮੋਹਿਤ ਏਲੀਅਸ ਕਾਕਾ, ਅ, ਜੋ ਕਿ ਗਾਂਧੀ ਕੈਂਪ ਦਾ ਰਹਿਣ ਵਾਲਾ ਹੈ। ਇਹ ਅ, ਅੱਜ ਇਹਨੇ ਐਸਐਚਓ ਸਿਟੀ ਸੁਖਜਿੰਦਰ ਹੁਣਾਂ ਨੂੰ ਇਹਨੇ ਇੰਕਸ਼ਾਫ ਕੀਤਾ ਸੀਗਾ ਕਿ ਇੱਥੇ ਥਿੰਦ ਪਿੰਡ ਦੇ ਰਕਬੇ ਦੇ ਵਿੱਚ ਇੱਥੇ ਨਹਿਰ ਕੰਢੇ ਇਹਨੇ ਹੈਰੋਇਨ ਲੁਕੋ ਲੁਕਾ ਕੇ ਰੱਖੀ ਹੋਈ ਹੈ, ਜੋ ਉਸ ਦੀ ਰਿਕਵਰੀ ਵਾਸਤੇ S H O along with D S P city ਇੱਥੇ ਆਏ ਸੀਗੇ। ਜੋ ਇੱਥੇ ਆ ਕੇ ਇਹਨੇ ਪੁਲਿਸ ਨੂੰ ਚਕਮਾ ਦੇ ਕੇ ਇੱਥੇ ਆ ਕੇ ਪਤਾ ਲੱਗਾ ਕਿ ਇੱਥੇ ਹੈਰੋਇਨ ਤੇ ਕੋਈ ਸੀਗੀ ਹੀ ਨਹੀਂ, ਇਹਨੇ ਆਪਣਾ ਪਿਸਟਲ ਲੁਕਾ ਕੇ ਰੱਖਿਆ ਹੋਇਆ ਸੀਗਾ। ਇਹ ਤੀਹ ਬੋਰ ਦਾ ਪਿਸਟਲ ਸੀਗਾ, ਸਟਾਰ ਪਿਸਟਲ। ਇਹਨੇ ਉਤੇ ਉੱਤੇ ਹੱਥ ਪਾਇਆ ਤੇ ਇਮੀਡੀਏਟਲੀ ਪੁਲਿਸ ਵੱਲ ਇਹਨੇ ਦੋ ਫਾਇਰ ਕੀਤੇ ਤੇ ਭੱਜਣ ਦੀ ਕੋਸ਼ਿਸ਼ ਕੀਤੀ।
ਅ, ਜਵਾਬੀ ਫਾਇਰ ਵਿੱਚ ਪੁਲਿਸ ਨੇ ਆਪਣਾ ਸੈਲਫ ਡਿਫੈਂਸ ਕਰਦੇ ਹੋਏ ਇੱਕ ਫਾਇਰ ਇਹਦੇ ਵੱਲ ਕੀਤਾ, ਜੋ ਇਹਦੇ ਸੱਜੀ ਲੱਤ ਤੇ ਲੱਗਾ ਤੇ ਉਸ ਤੋਂ ਬਾਅਦ ਇਹ ਮੌਕੇ ਤੇ ਡਿੱਗ ਗਿਆ ਤੇ ਪੁਲਿਸ ਨੇ ਇਹਨੂੰ ਕਾਬੂ ਕਰ ਲਿਆ। ਕਾਬੂ ਕਰਨ ਤੋਂ ਬਾਅਦ ਬੀਇੰਗ ਇੰਜਰਡ ਇਹਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ ਤੇ ਅਗਲੀ ਤਫਤੀਸ਼ ਜਾਰੀ ਹੈ।
ਇਹ ਦੋਨਾਂ ਗੈਂਗਾਂ ਦੇ ਬਾਰੇ ਜਿਹੜਾ ਤੁਸੀਂ ਦੱਸਿਆ, ਇਹਨਾਂ ਦੇ ਕਿੰਨੇ ਹੁਣ ਤੱਕ ਮੈਂਬਰ ਤੁਸੀਂ ਕਾਬੂ ਕਰ ਲਏ?
ਜੀ, ਹੁਣ ਤੱਕ ਰੀਸੈਂਟਲੀ ਜਿਹੜੇ ਨੇ ਪੰਜ ਮੈਂਬਰ ਇਹਨਾਂ ਦੇ ਰੀਸੈਂਟਲੀ ਇਹਨਾਂ ਨੇ ਸਿਟੀ ਪੁਲਿਸ ਨੇ ਅੰਡਰ ਦਾ ਜਿਹੜੀ ਟੀਮ ਸੀਗੀ, ਇਹਨੂੰ ਡੀਐਸਪੀ ਸਿਟੀ ਸੰਜੀਵ ਜੀ ਲੀਡ ਕਰ ਰਹੇ ਸੀ, ਨਾਲ ਸਾਡੇ ਸੀਆਈਏ ਇੰਚਾਰਜ ਸੀਗੇ, ਨਾਲ ਐਸਐਚਓ ਸਿਟੀ ਸੀਗੇ। ਇਹਨਾਂ ਨੇ ਪੰਜ ਮੈਂਬਰ ਗ੍ਰਿਫਤਾਰ ਕਰ ਰਹੇ ਸੀਗੇ ਤੇ ਮੇਨ ਉਹਨਾਂ ਦਾ ਇਹੀ ਅ, ਜਿਹੜਾ ਅ, ਮੋਹਿਤ ਏਲੀਅਸ ਕਾਕਾ, ਇਹ- ਇਹਦੀ ਕ੍ਰਿਮੀਨਲ ਹਿਸਟਰੀ ਹੈ। ਇਹਦੇ ਉੱਤੇ ਦੋ ਹਜ਼ਾਰ ਤੇਈ ਦੇ ਵਿੱਚ ਪੀਐਸ ਵੇਰਕਾ ਅੰਮ੍ਰਿਤਸਰ ਸਿਟੀ ਤੇ ਪੀਐਸ ਸਿਵਲ ਲਾਈਨ ਅੰਮ੍ਰਿਤਸਰ ਸਿਟੀ, ਇਹਦੇ ਉੱਤੇ ਦੋ ਮੁਕੱਦਮੇ ਦਰਜ ਨੇ। ਉਹ ਵੀ ਲੁੱਟ ਖੋਹ ਦੇ ਮੁਕੱਦਮੇ ਦਰਜ ਸੀਗੇ। ਦੋ ਸਾਲ ਤੋਂ ਇਹ ਜੇਲ੍ਹ ਵਿੱਚ ਸੀਗਾ ਤੇ ਇਸੇ ਸਾਲ ਹੀ ਜੇਲ੍ਹ ਵਿੱਚੋਂ ਬਾਹਰ ਆਇਆ, ਬੇਲ ਤੇ ਬਾਹਰ ਆਇਆ ਤੇ ਆਉਂਦੇ ਸਾਰ ਹੀ ਇਹਨੇ ਫਿਰ ਬਟਾਲੇ ਦੇ ਵਿੱਚ ਇਹ ਗੋਲੀਬਾਰੀ ਦਾ ਜਿਹੜਾ ਸਿਲਸਿਲਾ ਸੀਗਾ, ਉਹ ਸ਼ੁਰੂ ਕਰ ਦਿੱਤਾ ਸੀਗਾ। ਸੋ ਬਟਾਲਾ ਪੁਲਿਸ ਨੇ ਪਹਿਲਾਂ ਤੇ ਇਹਨੂੰ ਅਰੈਸਟ ਕਰਕੇ ਤੇ ਅੱਜ ਅ, ਚਲੋ ਆਏ ਹੈਰੋਇਨ ਦੀ ਰਿਕਵਰੀ ਵਾਸਤੇ, ਬਟ ਜਦੋਂ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਤੇ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇਹਦੇ ਉੱਤੇ ਫਾਇਰ ਕੀਤਾ ਗਿਆ।
ਕਿੰਨੇ ਫਾਇਰ ਹੋਏ ਟੋਟਲ ਸਰ?
ਅ, ਜੀ, ਇਹਦੇ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਤੇ ਕੀਤੇ ਗਏ ਤੇ ਜਵਾਬੀ ਅ, ਕਾਰਵਾਈ ਦੇ ਵਿੱਚ ਜਿਹੜੀ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇੱਕ ਫਾਇਰ ਕੀਤਾ ਗਿਆ, ਜੋ ਇਹਦੀ ਲੱਤ ਤੇ ਲੱਗਾ।
ਜੀ ਬਿਲਕੁਲ, ਉਮਰ ਜਿਸ ਤਰੀਕੇ ਨਾਲ ਛੋਟੀ, ਕਾਰਨਾਮੇ ਵੱਡੇ।
ਅ, ਕਹਿ ਸਕਦੇ ਹਾਂ ਜੀ, ਬਟ ਹੁਣ ਅ, ਇਸੇ ਉਮਰ ਦੇ ਵਿੱਚ ਜ- ਜਿਹੜੇ ਆਮ ਤੌਰ ਤੇ ਦੇਖਿਆ ਦੋਸ਼ੀ ਟ੍ਰਿਗਰ ਫ੍ਰੈਂਡਲੀ ਹੁੰਦੇ ਨੇ, ਸੋ ਇਹ ਵੀ ਟ੍ਰਿਗਰ ਫ੍ਰੈਂਡਲੀ ਸੀਗਾ। ਜਦੋਂ ਵੀ ਇਹਦੇ ਕੋਲ ਜਦੋਂ ਵੈਪਨ ਸੀਗਾ ਤੇ ਇਹਨੇ ਅ, ਲਗਾਤਾਰ ਹੀ ਪਿਛਲੇ ਅ, ਮਹੀਨੇ ਡੇਢ ਮਹੀਨੇ ਦੇ ਅੰਦਰ ਅ, ਚਾਰ ਪੰਜ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਹਰ ਜਗ੍ਹਾ ਹੀ ਇਹਨੇ ਅ, ਜਿਹੜੀ ਫਾਇਰ ਕੀਤਾ। ਐਸਐਲ ਭਵਨ ਜਿਹੜਾ, ਐਸਐਲ ਬਾਵਾ ਕਾਲਜ ਜਿਹੜਾ ਹੈ, ਉੱਥੇ ਦਿਨ ਦਿਹਾੜੇ ਇਹਨਾਂ ਦੇ ਦੋ ਜਿਹੜੇ ਗਰੁੱਪ ਸੀਗੇ, ਉਹਨਾਂ ਵੱਲੋਂ ਸਿੱਧੇ ਫਾਇਰ ਕੀਤੇ ਗਏ। ਚਲੋ ਉਹਦੇ ਵਿੱਚ ਕੋਈ ਰੱਬ ਵੱਲੋਂ ਕੋਈ ਇੰਜਰਡ ਨਹੀਂ ਹੋਇਆ, ਬਟ ਜਦੋਂ ਇਹਨੇ ਗਾਂਧੀ ਕੈਂਪ ਦੇ ਵਿੱਚ ਫਾਇਰ ਕੀਤੇ ਤਾਂ ਉੱਥੇ ਤਿੰਨ ਜਣੇ ਇੰਜਰਡ ਵੀ ਹੋਏ ਸੀਗੇ।
ਸਰ, ਜਦੋਂ ਵੀ ਇਸ ਤਰੀਕੇ ਦੇ ਕਿਸੇ ਗੈਂਗਸਟਰ ਨੂੰ ਕਾਬੂ ਕੀਤਾ ਜਾਂਦਾ, ਜਦੋਂ ਰਿਕਵਰੀ ਵਾਸਤੇ ਉਹਨੂੰ ਲੈ ਕੇ ਜਾਇਆ ਜਾਂਦਾ ਤੇ ਅ, ਉੱਥੇ ਮੁਕਾਬਲਾ ਬਣ ਜਾਂਦਾ, ਉਹ ਪੁਲਿਸ ਦੇ ਉੱਤੇ ਗੋਲੀ ਚਲਾ ਦਿੰਦਾ। ਕਿਹਦੀ ਨਾਕਾਮੀ ਸਮਝੀ ਜਾਂ ਫਿਰ ਕਿਹਦੀ ਚੁਸਤੀ ਸਮਝੀ?
ਨਹੀਂ ਨਹੀਂ, ਨਾਕਾਮੀ ਨਹੀਂ ਇਹਨੂੰ ਜਾਂ ਚੁਸਤੀ ਨਹੀਂ ਸਮਝ ਸਕਦੇ। ਇਸ ਵਾਰੀ ਤੇ ਇਹ ਗੱਲ ਸੀਗਾ ਨਾ ਕਿ ਇਹਨੇ ਪਹਿਲੋਂ ਹੀ ਪੁਲਿਸ ਨੂੰ ਚਕਮਾ ਦੇ ਦਿੱਤਾ ਕਿ ਇਹਨੇ ਹੈਰੋਇਨ ਦੀ ਰਿਕਵਰੀ ਵਾਸਤੇ ਇੱਥੇ ਦੱਸ ਕੇ ਆਇਆ ਸੀਗਾ ਤੇ ਹੈਰੋਇਨ ਦੀ ਰਿਕਵਰੀ ਵਾਸਤੇ ਅ, ਜਦੋਂ ਆਇਆ, ਪੁਲਿਸ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ ਕਿ ਅੱਗੇ ਇਹਦੇ ਕੋਲ ਵੈਪਨ ਵੀ ਹੋ ਸਕਦਾ ਹੈ। ਸੋ ਇਹ ਕਿਉਂਕਿ ਪਹਿਲੋਂ ਵੀ ਇਹਦੇ ਉੱਤੇ ਦੋ ਅ, ਮੁਕੱਦਮੇ ਦਰਜ ਨੇ, ਲੁੱਟ ਖੋਹ ਦੇ ਮੁਕੱਦਮੇ ਦਰਜ ਸੀਗੇ, ਜੇਲੇ ਟਾਈਮ ਲਾ ਆਇਆ, ਫਿਰ ਜਿਹੜੇ ਨਟੋਰੀਅਸ ਕ੍ਰਿਮੀਨਲਸ ਨੇ ਉਹਨਾਂ ਨਾਲ ਤਾਲਮੇਲ ਹੈਗਾ। ਹੋ ਸਕਦਾ ਹੈ ਉਹਨਾਂ ਨੇ ਦੱਸਿਆ ਹੋਵੇ ਕਿ ਇਸ ਤਰੀਕੇ ਦੇ ਨਾਲ ਜਦੋਂ ਹੈਰੋਇਨ ਦੀ ਰਿਕਵਰੀ ਬੋਲ ਕੇ ਜਾਵਾਂਗੇ ਤੇ ਉੱਥੇ ਜਾ ਕੇ ਵੈਪਨ ਹੋਏਗਾ, ਤੇ ਪੁਲਿਸ ਨੂੰ ਇੱਕ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਇਹਨੇ। ਬਟ ਫਿਰ ਵੀ ਜਿਹੜਾ ਹੈਗਾ ਪੁਲਿਸ ਨੇ ਬੜੀ ਮੁਸਤੈਦੀ ਅ, ਦਿਖਾਉਂਦੇ ਹੋਏ ਇਮੀਡੀਏਟਲੀ ਆਪਣਾ ਪਹਿਲਾਂ ਤਾਂ ਸੈਲਫ ਡਿਫੈਂਸ ਵਿੱਚ ਫਾਇਰ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਨਾਲ ਦੀ ਨਾਲ ਕਾਬੂ ਕਰਕੇ ਇਹਨੂੰ ਸਿਵਲ ਹਸਪੀਟਲ ਬਟਾਲਾ ਪਹੁੰਚਾ ਦਿੱਤਾ ਗਿਆ।